ਮੈਂ ਲੇਖਕ ਕਿਹੋ ਜਿਹਾ, ਇਹ ਤਾਂ ਮੈਨੂੰ ਨਹੀਂ ਕਿਤੇ ਇਤਬਾਰ ਆਇਆ ਕਿ ਚੱਜ ਦਾ ਹੋਵਾਂਗਾ, ਲੇਕਿਨ ਮੈਂ ਪਾਠਕ ਅੱਛਾ।
ਹੂੰ।
ਤੇ ਪਾਠਕ ਅੱਛਾ ਹੋਣ ਦੇ ਨਾਤੇ ਮੇਰੀਆਂ ਓਬਜ਼ਰਵੇਸ਼ਨਸ ਹੁੰਦੀਆਂ ਨੇ ਜਿਹੜੀਆਂ, ਉਹ ਚੰਗੀਆਂ ਮਾੜੀਆਂ ਦੋਵੇਂ ਤਰ੍ਹਾਂ ਦੀਆਂ ਹੁੰਦੀਆਂ ਨੇ। ਅੱਜ ਦੇ ਇਸ ਮੌਕੇ ਤੇ ਮੈਂ ਤੁਹਾਡਾ ਜ਼ਿਆਦਾ ਵਕਤ ਨਹੀਂ ਲਵਾਂਗਾ, ਸਿਰਫ ਦੋ ਤਿੰਨ ਓਬਜ਼ਰਵੇਸ਼ਨ। ਸਾਰਿਆਂ ਦੀਆਂ ਗੱਲਾਂ ਮੈਂ ਬਹੁਤ ਧਿਆਨ ਨਾਲ ਸੁਣੀਆਂ ਤੇ ਜਿੰਨਾ ਤੁਸੀਂ punjabi ਸਾਹਿਤ ਨੂੰ ਇਸ ਸਾਲ ਦੇ ਵਿੱਚ ਨੇੜਿਓਂ ਹੋ ਕੇ ਪੜ੍ਹਿਆ ਤੇ ਕੈਲਕੂਲੇਟ ਕਰਕੇ ਉਹਦੀ ਵਿਆਖਿਆ ਕੀਤੀ, ਇਸ ਤਰ੍ਹਾਂ ਮੈਂ ਪੜ੍ਹਿਆ ਨਹੀਂ। ਮੈਨੂੰ ਕੀ ਪਤਾ ਸੀ ਵੀ ਤੁਸੀਂ ਮੈਨੂੰ ਸੱਦ ਲਓਗੇ। ਇਸ ਪੱਖੋਂ ਇਸ ਪੱਖੋਂ ਮੈਂ ਤੁਹਾਡੇ ਸਾਹਮਣੇ ਅਨਪੜ੍ਹ ਹਾਂ, ਲੇਕਿਨ ਤੁਹਾਡੀਆਂ ਗੱਲਾਂ ਸੁਣਨ ਤੋਂ ਬਾਅਦ ਮੈਨੂੰ ਕੁਛ ਹੌਸਲਾ ਹੋਇਆ।
<laughs>
ਇੱਕ ਤਾਂ ਇਹ ਕਿ ਮੈਨੂੰ ਇਹ ਉਮੀਦ ਨਹੀਂ ਸੀ ਕਿ ਤੁਸੀਂ ਕਿਸਾਨ ਅੰਦੋਲਨ ਦਾ ਗੱਲ ਅੱਜ ਦੀ ਇਸ ਬੈਠਕ 'ਚ ਵੀ ਕਰੋਗੇ। ਤੁਹਾਨੂੰ ਮੁਬਾਰਕ ਕਿ ਜਦੋਂ ਤੱਕ punjab ਤੇ ਇੱਥੋਂ ਦੇ ਵਸਨੀਕ punjabi ਸੰਘਰਸ਼ ਨਾਲ ਆਪਣਾ ਰਾਬਤਾ ਰੱਖਣਗੇ ਕਾਇਮ, ਉਹਨਾਂ ਦੀ ਲਿਖਤ ਦੇ ਵਿੱਚ ਵੀ ਨਿਖਾਰ ਆਏਗਾ।
ਜੀ।
ਕਿਸਾਨ ਅੰਦੋਲਨ ਤੁਸੀਂ ਦੇਖੋ ਕਿ ਹੈ ਤਾਂ ਸਾਰੇ ਹਿੰਦੁਸਤਾਨ ਦਾ ਸੀ, ਲੇਕਿਨ ਇਹਦੇ ਵਿੱਚ punjab ਗੂੰਜ ਰਿਹਾ ਸੀ ਹਰੇਕ ਤੰਬੂ 'ਚੋਂ।
ਹੂੰ। ਹੂੰ।
ਇਹ ਇਹਦੇ ਨਾਲ ਤਸੱਲੀ ਹੋਈ ਮੈਨੂੰ, ਇੱਕ ਤਾਂ ਖਬਰਾਂ ਪੜ੍ਹ ਕੇ, ਤਸਵੀਰਾਂ ਦੇਖ ਕੇ, ਅੱਜ ਤੁਹਾਡੀ ਗੱਲਬਾਤ ਦੇ ਵਿੱਚੋਂ ਵੀ ਮੈਨੂੰ ਹੌਸਲਾ ਮਿਲਿਆ ਕਿ ਸਾਹਿਤ ਸਭਾਵਾਂ ਦੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਗੱਲਾਂ ਹੋ ਸਕਦੀਆਂ ਨੇ। ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਤੁਹਾਡੇ ਮਨ 'ਤੇ ਵੀ ਮੇਰੇ ਮਨ 'ਤੇ ਵੀ ਆਮ ਇੰਪ੍ਰੈਸ਼ਨ ਇਹ ਹੈ ਕਿ ਕਿਸਾਨ ਦਾ ਕੰਮ ਦਾਣੇ ਬੀਜਣਾ ਤੇ ਦਾਣੇ ਵੱਢਣਾ, ਫਸਲ ਉਗਾਉਣੀ ਤੇ ਫਸਲ ਵੇਚਣੀ ਹੈ, ਇਹ ਉਹਦਾ ਕਿੱਤਾ ਹੈ, ਹੋਰ ਕੀ ਕਰ ਸਕਦਾ ਉਹ ਤੇ ਹੋਰ ਉਹਨੂੰ ਕਰਨਾ ਕੀ ਆਉਂਦਾ।
ਹੂੰ।
ਕਿਸਾਨ ਅੰਦੋਲਨ 'ਚ ਮੈਂ ਤਾਂ ਗਿਆ ਨਹੀਂ ਤੇ ਮੇਰੀ ਵਾਈਫ ਰਹਿ ਨਹੀਂ ਸਕੀ, ਕਹਿੰਦੀ ਮੈਂ ਤਾਂ ਜਾਣਾ, ਥੋੜ੍ਹੇ ਜਿਹੇ ਪੈਸੇ ਲੈ ਗਈ, ਉਹਦੇ ਖਜ਼ਾਨਚੀ ਨੂੰ ਕਹਿੰਦੀ ਜੀ ਆਹ ਮੈਂ ਤੁਹਾਨੂੰ ਫੰਡ ਦੇਣਾ, ਮੇਰਾ ਕੀ ਨਾਂ ਹੈ, ਨਾਂ ਲਿਖਾਇਆ, ਹਸਬੈਂਡ ਦਾ ਨਾਂ ਕੀ, Harpal Singh Pannu. ਕਹਿੰਦੇ ਉਹੀ pannu ਜਿਹਦੀਆਂ ਅਸੀਂ ਕਿਤਾਬਾਂ ਪੜ੍ਹੀਆਂ ਹੋਈਆਂ ਨੇ? ਮੇਰੀ ਸਰਦਾਰਨੀ ਕਹਿੰਦੀ ਹਾਂ ਜੀ ਉਹੀ।
ਹੂੰ।
ਉਹ ਕਹਿੰਦੇ ਫਿਰ ਇਹ ਪੈਸੇ ਅਸੀਂ ਤੁਹਾਡੇ ਆਏ ਕਰ ਲਏ, ਤੁਸੀਂ ਆਪਣੇ ਕੋਲ ਰੱਖੋ, ਵਾਪਸ ਜਾ ਕੇ pannu ਸਾਹਿਬ ਦੀਆਂ ਕਿਤਾਬਾਂ ਇਹਨਾਂ ਪੈਸਿਆਂ ਨਾਲ ਖਰੀਦ ਕੇ ਸਾਡੇ ਕੋਲ ਭੇਜੋ, ਅਸੀਂ ਲਾਇਬ੍ਰੇਰੀ ਉਸਾਰ ਰੱਖੀ ਹੈ, ਸਾਡਾ ਵਕਤ ਸਾਡਾ ਵਕਤ ਕਿਤਾਬਾਂ ਨਾਲ ਹੀ ਲੰਘੇਗਾ।
ਕਿਆ ਬਾਤ। ਹੂੰ।
ਮੈਨੂੰ ਇਹ ਗੱਲ ਆਪਣੀ ਵਾਈਫ ਦੀ ਸੁਣ ਕੇ ਬੇਅੰਤ ਖੁਸ਼ੀ ਹੋਈ ਕਿ ਕਿਸਾਨਾਂ ਨੂੰ ਤਾਂ ਅਨਪੜ੍ਹ ਸਮਝਦੇ ਰਹੇ ਸੀ ਅਸੀਂ ਸਾਰੇ ਜਣੇ।
ਵਾਹ ਜੀ ਵਾਹ।
ਹੂੰ।
ਉਹਨਾਂ ਤੁਸੀਂ ਦੇਖੋ ਉਹਨਾਂ ਦੇ ਅੰਦੋਲਨ ਦੇ ਵਿੱਚ ਸੁਖਵਿੰਦਰ ਅੰਮ੍ਰਿਤ ਲੰਗਰ ਦੀ ਸੇਵਾ ਕਰਦੀ ਰਹੀ, ਸੁਰਜੀਤ ਪਾਤਰ, ਵੱਡੇ ਵੱਡੇ ਗਾਇਕ ਨਾਮਵਰ ਉੱਥੇ ਚ ਪਹੁੰਚਦੇ ਰਹੇ।
ਬਹੁਤ ਅੱਛਾ।
ਮਤਲਬ ਇਹ ਕਿ ਜੇ ਕਿਤੇ ਪੋਜ਼ਿਟਿਵਲੀ ਹਿੰਦੁਸਤਾਨ ਕਿਸੇ ਦਿਸ਼ਾ ਵੱਲ ਤੁਰਦਾ ਹੈ ਤਾਂ punjab ਉਹਦੀ ਅਗਵਾਈ ਕਰਨ ਲੱਗ ਜਾਂਦਾ।
ਹੂੰ।
Punjab ਦਾ ਚਿਹਰਾ ਨਿਖਰ ਕੇ ਸਾਹਮਣੇ ਆਇਆ, ਨਾ ਕੇਵਲ ਅੰਦੋਲਨ 'ਚ ਸਗੋਂ ਰਚਨਾਵਾਂ ਵਿੱਚ ਵੀ।
ਸੋ ਇਹ ਮੈਸੇਜ ਹੈ ਜਿਹੜਾ ਮੈਨੂੰ ਬਹੁਤ ਅੱਛਾ ਲੱਗਿਆ। ਅੱਜ ਦੇ ਇਸ ਸਭਾ 'ਚ ਕਹਾਣੀ ਦੀ ਕੀ ਦਿਸ਼ਾ ਰਹੀ, ਵਾਰਤਕ ਦੀ, ਕਵਿਤਾ ਦੀ, ਸਾਰੇ ਪੱਖਾਂ ਤੇ ਵਿਚਾਰ ਵਟਾਂਦਰਾ ਹੋਇਆ। ਸੋ ਮੈਂ ਜੋ ਪੜ੍ਹਦਾ ਰਿਹਾ ਇਸ ਸਾਲ ਦੇ ਦੌਰਾਨ ਵੀ, ਪਿਛਲਿਆਂ ਸਮਿਆਂ 'ਚ ਵੀ, ਕਵਿਤਾ ਦੇ ਲੇਖਕਾਂ ਜਾਂ ਕੰਮਾਂ ਯਾਨੀ ਕਿ ਕਵੀਆਂ ਦੀ ਗਿਣਤੀ ਦੇ ਵਿੱਚ ਵਾਧਾ ਬਹੁਤ ਜ਼ਿਆਦਾ ਹੋ ਰਿਹਾ।
ਹੂੰ
ਉਹ ਉਹ ਉਹਦੀ ਮੈਨੂੰ ਚਿੰਤਾ ਹੈ।
ਜੀ ਜੀ ਜੀ।
ਉਹ ਕੀ ਕਰਦੇ ਨੇ ਕਿ ਕੋਈ ਪੰਜ ਸੱਤ ਪੰਜ ਚਾਰ ਪੰਨੇ ਲਿਖ ਕੇ ਫਿਰ ਦੋ ਦੋ ਇੰਚ ਤਿੰਨ ਤਿੰਨ ਇੰਚ ਕੱਟ ਲੈਂਦੇ ਨੇ ਵਿੱਚੋਂ ਸਾਡੇ ਨਵੇਂ ਕਵੀ, ਤੇ ਉੱਪਰ ਹੇਠਾਂ ਪੌੜੀਆਂ ਜਿਹੀ ਬਣਾ ਕੇ ਲਿਖ ਦਿੰਦੇ ਨੇ। ਚਲੋ ਭਾਈ ਹਰੇਕ ਨੂੰ ਕਵਿਤਾ ਨਹੀਂ ਲਿਖਣੀ ਆਉਂਦੀ, ਨਾ ਸਹੀ, ਇਹ ਇਸ ਇਸ ਗੱਲੋਂ ਮਾਫ, ਲੇਕਿਨ ਉਹਨਾਂ ਦੀ ਕਵਿਤਾ ਦੇ ਵਿੱਚ ਸ਼ਬਦ ਜੋੜ ਨੇ ਜਿਹੜੇ ਉਹ ਗਲਤ ਨੇ ਬੜੇ। ਅਜੇ ਆਈਡੀਆ ਤਾਂ ਬਾਅਦ ਚ ਆਊਗਾ ਨਾ, ਸ਼ਬਦ ਜੋੜ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਅੱਜ ਪੈਰ ਛਾਹੇ ਦੇ ਵਿੱਚ ਕੋਈ ਫਰਕ ਹੁੰਦਾ। ਇੱਕ ਸ਼ਬਦ ਸਿਰਫ ਤੁਹਾਨੂੰ ਦੱਸ ਦਿੰਦਾ ਕਿ ਇੱਕ ਲਫ਼ਜ਼ ਹੈ ਕਿੰਨਾ, ਕਿੰਨਾ ਕੁ ਵਜ਼ਨ ਹੈ, ਦੂਸਰਾ ਲਫ਼ਜ਼ ਹੈ ਕਿਹਨਾਂ, ਇਹ ਗਾਲ ਕਿਹਨਾਂ ਨੂੰ ਲੱਗੀ, ਉਹ ਕਿੰਨਾ ਤੇ ਕਿਹਨਾਂ ਹੈ ਜਿਹੜਾ, ਇਹਦਾ ਉਹਨਾਂ ਨੂੰ ਕੋਈ ਫਰਕ ਨਹੀਂ ਪਤਾ। ਕਈਆਂ ਨੂੰ ਤਾਂ ਕਈਆਂ ਦੇ ਫੋਨ ਆਉਂਦੇ ਨੇ ਮੇਰੀ ਕਵਿਤਾ ਪੜ੍ਹੀ, ਮੈਂ ਕਹਿੰਦਾ ਨਾ ਕਵਿਤਾ ਤਾਂ ਪੜ੍ਹ ਲਈ ਪਰ ਕਿੰਨਾ ਤੇ ਕਿਹਨਾਂ ਚ ਕੋਈ ਫਰਕ, ਕਹਿੰਦੇ ਮੈਨੂੰ ਤਾਂ ਪਤਾ ਨਹੀਂ। ਅੱਛਾ, ਸ਼ੁਰੂ ਸ਼ੁਰੂ ਦੇ ਵਿੱਚ ਤਾਂ ਮੈਨੂੰ ਇਹਨਾਂ ਕਵੀਆਂ ਦੇ ਸ਼ਬਦ ਜੋੜਾਂ ਸਦਕਾ ਕਵੀਆਂ ਤੇ ਗੁੱਸਾ ਆਉਂਦਾ ਸੀ। ਹੁਣ ਮੈਨੂੰ ਕਵੀਆਂ ਤੇ ਗੁੱਸਾ ਨਹੀਂ ਆਉਂਦਾ, ਉਹਨਾਂ ਦੇ ਸਕੂਲ ਮਾਸਟਰਾਂ ਤੇ ਗੁੱਸਾ ਆਉਂਦਾ। ਇਹ ਕਸੂਰ ਇਹਨਾਂ ਸਾਡੇ ਕਵੀਆਂ ਦਾ ਨਹੀਂ ਹੈ, ਇਹ ਉਹਨਾਂ ਦੇ ਮਾਸਟਰਾਂ ਦਾ, ਉਹਨਾਂ ਦੇ ਮਾਸਟਰਾਂ ਨੂੰ ਵੀ ਸ਼ਬਦ ਜੋੜ ਨਹੀਂ ਆਉਂਦੇ।
ਜੀ।
ਆਪਾਂ ਆਪਣੀ ਭਾਸ਼ਾ ਨੂੰ ਅਮੀਰ ਰੱਖਣਾ ਹੈ, ਅਮੀਰ ਬਣਾਉਣਾ, ਤੇ ਦੁਨੀ ਹਾਲੇ ਤਾਂ ਅਸੀਂ ਹਿੰਦੁਸਤਾਨ ਦੀਆਂ ਬੋਲੀਆਂ ਦੇ ਮੁਤਾਬਕ ਆਪਣਾ ਸਾਹਿਤ ਲੈ ਕੇ ਜਾਣਾ ਹੈ। ਕਿਤੇ ਆਜ ਕੱਲ ਮੈਗਜ਼ੀਨ ਹੈ ਨਿਕਲਦਾ ਦਿੱਲੀ ਚੋਂ ਹਿੰਦੀ ਦਾ, ਕਿਤੇ ਲਗਾਤਾਰ ਪੜ੍ਹਨ ਆਪਣੇ punjabi ਦੇ ਪਾਠਕ ਤੇ ਲੇਖਕ, ਹੋਰ ਵੀ ਹਿੰਦੀ ਦੇ ਮੈਗਜ਼ੀਨ ਨੇ, ਤਾਂ ਉਹ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡਾ ਹਿੰਦੁਸਤਾਨ ਦੀਆਂ ਸਾਹਿਤਕ ਕਿਰਤਾਂ ਦੇ ਵਿੱਚ ਕਿੱਥੇ ਥਾਂ ਹੈ। ਜਦੋਂ ਹਿੰਦੁਸਤਾਨ ਦੇ ਵਿੱਚ ਅਸੀਂ ਆਪਣਾ ਥਾਂ ਦੇਖ ਲਿਆ, ਸ਼ਨਾਖਤ ਕਰ ਲਈ, ਫਿਰ ਆਪਾਂ ਦੁਨੀਆ ਦੇ ਸਾਹਿਤ ਦੇ ਵਿੱਚ ਦੇਖਾਂਗੇ। ਸੋ ਹਾਲੇ ਤਾਂ ਅਸੀਂ ਆਪੋ ਆਪੋ ਆਪਣੇ ਘੁਰਨਿਆਂ ਚੋਂ ਬਾਹਰ ਨਿਕਲਣ ਦਾ ਯਤਨ ਕਰ ਰਹੇ ਹਾਂ, ਅਜੇ ਨਿਕਲੇ ਨਹੀਂ। ਇਸ ਨਵੇਂ ਸਾਲ ਦੀ ਆਮਦ ਤੇ ਮੇਰੀ ਇਹ ਇੱਛਾ ਹੈ ਕਿ ਸਾਡੇ, ਤੁਸੀਂ ਦੇਖੋ, ਗੁਰਬਚਨ ਭੁੱਲਰ, ਜਸਬੀਰ ਭੁੱਲਰ ਤੇ ਵਰਿਆਮ ਸੰਧੂ, ਇਹ ਮੇਰੇ ਤੋਂ ਵੱਧ ਉਮਰ ਦੇ ਨੇ, ਇਹਨਾਂ ਦੇ ਵਿੱਚੋਂ ਕੁਛ ਤਾਂ ਸੱਤਰਵਿਆਂ ਦੇ ਵਿੱਚੋਂ ਲੰਘ ਰਹੇ ਹਾਂ ਅਸੀਂ ਸਾਰੇ ਜਣੇ। ਇਹਨਾਂ ਦੇ ਲਿਖਤਾਂ ਜੇ ਜਵਾਨ ਹੋ ਸਕਦੀਆਂ ਨੇ ਤਾਂ ਜਵਾਨਾਂ ਦੀਆਂ ਲਿਖਤਾਂ ਤਾਜ਼ੀਆਂ ਤੇ ਤਰੋ ਤਾਜ਼ੀਆਂ ਕਿਉਂ ਨਾ ਹੋਣ ਭਲਾ? ਇਹ ਉਦੋਂ ਹੋਣਗੀਆਂ ਜਦੋਂ ਉਹ ਪੜ੍ਹਨਾ ਸ਼ੁਰੂ ਕਰਨ। ਮੈਂ ਆਪਣੇ ਇੱਕ ਕਮੈਂਟ ਨਾਲ ਬਸ ਆਪਣੇ ਵਿਚਾਰ ਸਮਾਪਤ ਕਰਦਾ। ਤੁਸੀਂ ਮੈਨੂੰ ਸੱਦਾ ਦਿੱਤਾ, ਇਹੀ ਮੇਰੇ ਮਾਣ ਦੀ ਬਹੁਤ ਵੱਡੀ ਗੱਲ ਹੈ, ਮੇਰੀ ਪ੍ਰਾਪਤੀ ਹੈ। ਤੇ ਸਿਰਫ ਇੰਨੀ ਗੱਲ ਦੱਸਣੀ ਕਿ ਮੈਂ ਆਪਣੇ ਟੀਚਰ ਨੂੰ ਆਖਿਆ ਕਿ ਸਰ ਮੈਂ ਲਿਖਦਾ ਤੇ ਮੇਰੀ ਕੋਈ ਲਿਖਤ ਛਾਪਦਾ ਨਹੀਂ ਹੈ, ਮੈਗਜ਼ੀਨ ਨਹੀਂ ਛਾਪਦੇ, ਅਖਬਾਰ ਨਹੀਂ ਛਾਪਦੇ। ਉਹ ਕਹਿੰਦੇ, ਆਪ ਸੁਣ ਰਹੇ ਹੋ ਜੀ?
ਜੀ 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 ਬਿਲਕੁਲ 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 ਸਰ, ਬਿਲਕੁਲ ਬਿਲਕੁਲ।
ਹੈਲੋ।
ਹੈਲੋ।
ਅੰਗਰੇਜ਼ੀ ਦੇ ਪ੍ਰੋਫੈਸਰ ਸਨ ਨਰਿੰਦਰ ਕਾਲੀਆ, ਉਹ ਕਹਿੰਦੇ, ਮੇਰੇ ਖਿਆਲ ਖਤਮ ਹੋ ਗਿਆ ਆਪਣਾ।
ਨਹੀਂ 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 ਜੀ, ਬੋਲੋ ਜੀ, ਬੋਲੋ ਸਰ।
ਨਹੀਂ, ਆ ਰਹੀ ਆਵਾਜ਼ ਸਰ।
ਬਸ ਇੱਕ ਸੈਂਟੈਂਸ ਨਾਲ ਹੀ ਮੈਂ ਖਤਮ ਕਰਨਾ ਸੀ, ਪਤਾ ਨਹੀਂ ਆਵਾਜ਼ ਮੇਰੀ ਬੰਦ ਹੋ ਗਈ।
ਸਰ, ਆ ਰਹੀ
ਆ ਰਹੀ ਹੈ ਸਰ ਤੁਹਾਡੀ ਆਵਾਜ਼, ਆ ਰਹੀ ਹੈ, ਆ ਰਹੀ ਹੈ।
ਆ ਰਹੀ ਹੈ?
ਆ ਰਹੀ ਹੈ।
ਮੈਂ ਮੈਂ ਆਪਣੇ ਉਹ ਲਓ ਜੀ, ਬਸ ਬਸ ਮੈਂ ਸਮਾਪਤੀ ਵੱਲ ਵਧ ਰਿਹਾ ਜੀ, ਦੋ ਸੈਂਟੈਂਸ ਹੀ ਸੁਣਾਵਾਂਗਾ ਤੁਹਾਨੂੰ।
ਨਹੀਂ, ਆਂਦੀ ਹੈ ਸਰ, ਆਂਦੀ ਹੈ, ਆਂਦੀ ਹੈ।
ਮੈਂ ਆਪਣੇ ਪ੍ਰੋਫੈਸਰ ਨਰਿੰਦਰ ਕਾਲੀਆ ਨੂੰ ਕਿਹਾ ਕਿ ਮੈਂ ਲਿਖਦਾ, ਅਖਬਾਰਾਂ ਨੂੰ ਭੇਜਦਾ, ਮੈਗਜ਼ੀਨਾਂ ਨੂੰ ਭੇਜਦਾ, ਮੈਨੂੰ ਕੋਈ ਛਾਪਦੇ ਨਹੀਂ, ਇਹਨਾਂ ਦੇ ਦਿਮਾਗ ਠੀਕ ਨੇ? ਉਹ ਕਹਿੰਦੇ ਇਹਨਾਂ ਦੇ ਦਿਮਾਗ ਤਾਂ ਠੀਕ ਨੇ, ਤੇਰੀ ਲਿਖਤ ਠੀਕ ਨਹੀਂ ਹੋਣੀ। ਮੈਂ ਕਿਹਾ ਕਿਉਂ ਠੀਕ ਨਹੀਂ?
ਹੂੰ।
ਉਹ ਕਹਿੰਦੇ ਭਲਿਆ ਲੋਕਾ, ਤੈਨੂੰ ਪਤਾ ਦੁਨੀਆ 'ਚ ਸ਼ਾਨਦਾਰ ਤਾਕਤਵਰ ਕਲਾਸੀਕਲ ਲਿਟਰੇਚਰ ਦੀ ਸਿਰਜਣਾ ਹੋ ਚੁੱਕੀ ਹੈ? ਮੈਂ ਕਿਹਾ ਹਾਂ ਜੀ, ਉਹ ਤਾਂ ਹੋ। ਤੂੰ ਪੜ੍ਹਦਾ ਹੁੰਦਾ ਉਹ? ਮੈਂ ਕਿਹਾ ਨਹੀਂ ਜੀ। ਉਹ ਤੂੰ ਕਲਾਸਿਕ ਲਿਟਰੇਚਰ ਨਹੀਂ ਪੜ੍ਹਦਾ, ਤੇਰਾ ਕਚਰਾ ਲੋਕ ਪੜ੍ਹਨਗੇ, ਤੈਨੂੰ ਇਹ ਉਮੀਦ ਹੈ। ਤੂੰ ਪਹਿਲਾਂ ਇਨਸਾਫ ਕਰਨਾ ਸਿੱਖ ਆਪਣੇ ਤੋਂ ਵੱਡਿਆਂ ਨਾਲ, ਫੇਰ ਇਨਸਾਫ ਦੀ ਮੰਗ ਕਰੀਂ ਖੁਦ ਨਾਲ।
ਕੀ ਬਾਤ।
ਫਿਰ ਉਹ ਕਹਿੰਦੇ ਤੇਰਾ ਗਾਉਣ ਨੂੰ ਦਿਲ ਕਰਦਾ, ਗਲਾ ਤੇਰਾ ਸੁਰ 'ਚ ਨਹੀਂ ਹੈ, ਤੇਰਾ ਕੰਨ ਤਾਂ ਸੁਰ 'ਚ ਹੈਗਾ, ਵੱਡਿਆਂ ਉਸਤਾਦਾਂ ਨੂੰ ਸੁਣਿਆ ਕਰ। ਇੱਕ ਜਨਮ ਜੇ ਅਸੀਂ ਵੱਡਿਆਂ ਉਸਤਾਦਾਂ ਨੂੰ ਸੁਣ ਲਾਂਗੇ, ਗਾਇਕਾਂ ਨੂੰ, ਤਾਂ ਅਗਲਾ ਜਨਮ ਸਾਨੂੰ ਗਾਉਣ ਦਾ ਮਿਲ ਜਾਏਗਾ। ਇੱਕ ਜਨਮ ਜੇ ਅਸੀਂ ਤਾਕਤਵਰ ਕਲਾਸੀਕਲ ਲਿਟਰੇਚਰ ਪੜ੍ਹਾਂਗੇ ਦੁਨੀਆ ਦਾ, ਤਾਂ ਫਿਰ ਰੱਬ ਖੁਸ਼ ਹੋ ਕੇ ਅਗਲਾ ਜਨਮ ਆਪਾਂ ਨੂੰ ਲੇਖਕ ਦਾ ਦੇ ਦੂਗਾ। ਇਹ ਕੰਮ, ਇਹ ਜੀਵਨ ਤੂੰ ਆਪਣਾ, ਇਹ ਜਨਮ ਆਪਣਾ ਪੜ੍ਹਨ ਲਿਖਣ ਤੇ ਤੇ ਅੱਛਾ ਸੰਗੀਤ ਸੁਣਨ ਤੇ ਲਾ। ਤਾਂ ਮੇਰਾ ਮੈਸੇਜ ਹੈ ਆਪਣੇ ਦੋਸਤਾਂ ਨੂੰ, ਦਰਸ਼ਕਾਂ ਨੂੰ, ਪਾਠਕਾਂ ਨੂੰ ਇਹ ਹੈ ਕਿ ਭਾਈ ਲਿਖਣ ਦੀ ਕਾਹਲ ਨਾ ਕਰੋ, ਪੜ੍ਹਨ ਵੱਲ ਵੀ ਤਵੱਜੋ ਦਿਓ। ਕਿਹੜੀਆਂ ਲਿਖਤਾਂ ਚੰਗੀਆਂ ਨੇ, ਪੜ੍ਹਦਿਆਂ ਪੜ੍ਹਦਿਆਂ ਤੁਹਾਨੂੰ ਪਤਾ ਲੱਗ ਜਾਣਾ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।